ਸੰਗਰੂਰ ਤੋਂ ਆਪ ਦੇ ਲੋਕ ਸਭਾ ਉਮੀਦਵਾਰ Meet Hayer ਵੱਲੋਂ ਭਵਾਨੀਗੜ੍ਹ ਸਣੇ ਕਈ ਇਲਾਕਿਆਂ ਵਿੱਚ ਜਨ ਸਭਾਵਾਂ ਕੀਤੀਆਂ ਗਈਆਂ। ਦਾਅਵਾ ਕੀਤਾ ਕਿ ਲੋਕ ਉਹਨਾਂ ਦੇ ਨਾਲ ਨੇ ਅਤੇ ਉਹ ਜ਼ਰੂਰ ਜਿੱਤ ਹਾਸਲ ਕਰਨਗੇ।
ਸਾਰੇ ਪਿੰਡਾਂ ਜਾ ਰਹੇ ਹਾਂ, ਬਹੁਤ ਵਧੀਆ ਹੰਗਾਰਾ ਤੇ ਲੋਕ ਪੋਜ਼ਿਟਿਵ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਸੰਗਰੂਰ ਤੋਂ ਆਮ ਆਦਮੀ ਪਾਰਟੀ। ਖਜ਼ਾਨਾ ਮੈਂ ਕਿਹਾ ਵੀ ਭਾਈ ਪਹਿਲਾਂ ਨਾਲੋਂ ਅਸੀਂ ਕਮਾਈ, ਮੈਂ ਬੋਲਿਆ ਤੁਸੀਂ ਪੂਰੀ ਗੱਲ ਨੋਟ ਕਰਿਆ ਕਰੋ ਵੀ ਪਹਿਲਾਂ ਖਜ਼ਾਨਾ ਵਾਧਾ ਸੀ ਹਰ ਸਾਲ ਛੇ ਪਰਸੈਂਟ ਦੇ ਹਿਸਾਬ ਨਾਲ, ਕਦੇ ਸੱਤ, ਸਾਡੀ ਸਰਕਾਰ 'ਚ ਐਵਰੇਜ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵੱਧ ਰਿਹਾ, ਜਿਹੜਾ ਕਿ ਹੁਣ ਰਿਕਾਰਡ ਹੈ, ਇੱਕ ਫੈਕਟ ਹੈ। ਇਹਨੂੰ ਗੱਲ ਨੂੰ ਝੁਠਲਾਇਆ ਤਾਂ ਜਿਹੜਾ ਜਾ ਹੀ ਨਹੀਂ ਸਕਦਾ। ਹਰ ਵਿਧਾਨ ਸਭਾ ਦਾ ਜੋ ਬਜਟ ਪੇਸ਼ ਹੁੰਦਾ ਹੈ, ਉਹਦੇ 'ਚ ਲਿਖਿਆ ਜਾਂਦਾ ਵੀ ਭਾਈ ਪਿਛਲੇ ਸਾਲ 'ਚ ਕਿੰਨੇ ਪਰਸੈਂਟ ਕਮਾਈ ਦੇ ਨਾਲ ਵਧਿਆ। ਸਾਡਾ ਚੌਦਾਂ ਪਰਸੈਂਟ ਦੇ ਨਾਲ ਵਧਿਆ, ਜਿਹਦੇ ਕਰਕੇ ਮੈਂ ਸਮਝਦਾ ਕਿ ਸਤੱਤਰ ਸਾਲ ਦਾ ਰਿਕਾਰਡ ਟੁੱਟਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਦੇ ਕਾਰਜਕਾਲ ਦੌਰਾਨ ਨਹੀਂ ਵਧੀ। ਦੇਖੋ ਜੀ, ਮੇਰੇ ਕੋਲੇ ਮਹਿਕਮਾ ਰਿਹਾ, ਅੱਗੇ ਪੰਜਾਹ ਪਚਵੰਜਾ ਪਰਸੈਂਟ ਤੇ ਜਿਹੜੇ ਸੂਏ ਕੱਸੀਆਂ ਚਲਾਈ ਜਾਂਦੇ ਸੀ, ਪਰ ਸਾਡੇ ਵੇਲੇ ਸੌ ਪਰਸੈਂਟ ਤੇ ਜਿਹੜੇ ਚਲਾਏ ਗਏ ਆ। ਪਹਿਲਾਂ Punjab 'ਚ ਜਿੰਨਾ Punjab ਦਾ ਹਿੱਸਾ ਸੀ ਪਾਣੀ ਦਾ, ਉਹ ਬਹੁਤਾ ਹਿੱਸਾ Punjab 'ਚ ਵਰਤਿਆ ਨਹੀਂ ਜਾਂਦਾ। ਅੱਜ ਹਜ਼ਾਰਾਂ ਪਿੰਡਾਂ 'ਚ ਪਹਿਲੀ ਵਾਰੀ ਪਾਣੀ ਆਇਆ ਆ। ਮਲੇਰਕੋਟਲੇ 'ਚ ਇੱਕ ਸੌ ਤਰੇਹਠ ਕਰੋੜ ਰੁਪਏ ਜਾਰੀ ਕੀਤਾ, ਜਿੱਥੇ ਪੂਰੇ ਸੰਦੌੜ ਦੇ ਪਿੰਡਾਂ 'ਚ ਪਹਿਲੀ ਵਾਰ ਪਾਣੀ ਆਉਣਾ। ਉਹ ਪਾਣੀ ਇਹ ਤਾਂ ਹੈ ਨਹੀਂ Punjab ਦਾ ਹਿੱਸਾ ਵੱਧ ਗਿਆ, ਉਹੀ ਪਾਣੀ ਹੈ ਜਿਹੜਾ ਅੱਗੇ Punjab 'ਚ ਵਰਤਿਆ ਨਹੀਂ ਸੀ ਜਾਂਦਾ, ਵਹਿ ਕੇ ਦੂਜੇ ਸੂਬੇ ਨੂੰ, ਰਾਜਸਥਾਨ ਨੂੰ ਵੀ ਲੰਘਦਾ ਸੀ ਤੇ ਹਰਿਆਣਾ ਨੂੰ ਵੀ ਲੰਘਦਾ ਸੀ। ਜਿੰਨਾ Punjab ਦਾ ਹਿੱਸਾ ਹੈ ਹਜੇ ਵੀ ਪੂਰਾ Punjab 'ਚ ਵਰਤਿਆ ਨਹੀਂ ਜਾ ਰਿਹਾ, ਜਿਹਦੇ ਕਰਕੇ ਅਸੀਂ ਇੱਕ ਨਵੀਂ ਨਹਿਰ ਵੀ ਕੱਢ ਰਹੇ ਹਾਂ। ਉਧਰ ਹਰੀਕੇ ਪੱਤਨ ਤੋਂ ਨਿਕਲਣੀ ਹੈ ਜਿਹੜੀ ਅਬੋਹਰ, ਫਾਜ਼ਿਲਕਾ, ਮੁਕਤਸਰ ਏਰੀਏ ਨੂੰ ਜਿਹੜਾ ਪਾਣੀ ਜਾਣਾ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਬਰਨਾਲੇ ਦੇ ਪਿੰਡਾਂ ਲੈ ਕੇ ਚੱਲਾਂ। ਅੱਛਾ, ਜੇ ਅਰਵਿੰਦ ਖੰਨਾ ਜੀ ਨਾਲ ਸਾਰੇ ਲੋਕ ਨੇ ਭਾਈ ਅਸੀਂ ਵਿਰੋਧ ਕਰਾ ਰਹੇ ਹਾਂ ਤਾਂ ਵੋਟਾਂ 'ਚ ਪਤਾ ਲੱਗ ਜੂ। ਚਾਰ ਜੂਨ ਨੂੰ ਮੈਂ ਅਰਵਿੰਦ ਖੰਨਾ ਜੀ ਨੂੰ ਕਹੂੰਗਾ ਕਿ ਧੂਰੀ ਰਿਜ਼ਲਟ ਦੇਖਣ ਜ਼ਰੂਰ ਹੁਣ ਪਤਾ ਲੱਗੂ ਕਿ ਕਿਸਾਨ ਪਿੱਛੇ ਸੀਗੇ ਅਸੀਂ ਪਿੱਛੇ।
ਭਵਾਨੀਗੜ੍ਹ ਦੀ ਸੱਥ ਵਿੱਚ ਰੱਖੇ ਸਮਾਗਮ ਵਿੱਚ Meet Hayer ਦੇ ਪਹੁੰਚਣ ਤੋਂ ਪਹਿਲਾਂ ਉੱਥੇ ਮਨਰੇਗਾ ਕਾਮਿਆਂ ਨੇ ਵੀ ਆਪਣੇ ਦੁੱਖੜੇ ਰੋਏ। ਉਹਨਾਂ ਸਰਕਾਰ ਵੱਲੋਂ ਕੀਤੇ ਵੱਖ-ਵੱਖ ਵਾਅਦਿਆਂ ਤੇ ਜਵਾਬ ਮੰਗਿਆ।
ਇਹਦਾ ਕਿਹਾ ਕਿ ਪੈਨਸ਼ਨ ਕਹਿੰਦੇ ਵਧਾਵਾਂਗੇ, ਪੈਨਸ਼ਨ ਨਹੀਂ ਵਧਾਈ। ਗਰੀਬਾਂ ਨੂੰ ਕੋਈ ਕਣਕ ਨਹੀਂ, ਉਹ ਦੇ ਲਾ ਕੱਟ ਦਿੰਦੇ, ਸਾਰਾ ਕੁਝ ਕਰ ਦਿੰਦੇ। ਗੜੀਆਂ ਬਾਲਿਆਂ ਦਾ ਨਹੀਂ ਕੁਝ ਮਿਲਦਾ, ਕੁਝ ਨਹੀਂ ਮਿਲਦਾ ਹੈਗਾ। ਕਹਿੰਦੇ ਤੇ ਕਹਿੰਦੇ ਕਲੋਨੀਆਂ ਦੇਵਾਂਗੇ, ਉਹਦਾ ਸਰਕਾਰ ਨਹੀਂ ਕੋਈ ਨਹੀਂ ਕਰ ਸਕਦੀ ਸਾਡਾ ਤਾਂ, ਸਾਡਾ ਗਰੀਬਾਂ ਦਾ ਕੁਝ ਨਹੀਂ ਕਰਦੀ ਹੈਗੀ ਸਰਕਾਰ।
ਫਿਰ ਹੁਣ
ਵੋਟ ਜਿਹੜਾ ਸਾਡਾ ਹੱਲ ਕਰੂ, ਅਸੀਂ ਉਹਨੂੰ ਪਾਵਾਂਗੇ।
ਹਾਲਾਂਕਿ ਸਰਕਾਰ ਦਾ ਕਹਿਣਾ ਹੈ ਕਿ ਉਹ ਹਰ ਵਾਅਦਾ ਪੂਰਾ ਕਰੇਗੀ। ਪੰਜ ਸਾਲਾਂ ਵਿੱਚ ਸਾਰੀਆਂ ਗਰੰਟੀਆਂ ਪੂਰੀਆਂ ਕਰਨ ਦਾ ਦਮ ਸਰਕਾਰ ਵੱਲੋਂ ਭਰਿਆ ਜਾ ਰਿਹਾ ਹੈ। ਪਰ ਹੁਣ ਜਦੋਂ ਸਰਕਾਰ ਲੋਕ ਸਭਾ ਚੋਣਾਂ ਲਈ ਲੋਕਾਂ ਕੋਲ ਜਾ ਰਹੀ ਹੈ ਅਤੇ ਤਮਾਮ ਵਾਅਦਿਆਂ ਤੇ ਜਨਤਾ ਵੀ ਜਵਾਬ ਮੰਗ ਰਹੀ ਹੈ।